Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਜਦੋਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਟੋਰਾਂਟੋ ਓਂਟਾਰੀਓ ਦੀ ਆਪਾਂ ਗੱਲ ਕਰਨੀ ਹੈ, ਜਿੱਥੇ ਜਦੋਂ ਦੀ ਸਟੂਡੈਂਟਾਂ ਦੀ ਗਿਣਤੀ ਘਟੀ ਹੈ, ਉਹਦੇ ਤੋਂ ਬਾਅਦ ਕਾਲਜਾਂ ਦਾ ਕੀ ਹਾਲ ਹੋ ਗਿਆ, ਕਿਸ ਤਰ੍ਹਾਂ ਕਾਲਜ ਵਿਹਲੇ ਪਏ ਆ। ਦੂਜਾ, ਟੋਰਾਂਟੋ ਦੇ ਸਪੀਡ ਕੈਮਰੇ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ, ਪਤਾ ਲੱਗ ਰਿਹਾ ਕਿ ਸਿਰਫ ਕਿਲੋਮੀਟਰ ਸਪੀਡ ਦਾ ਫਰਕ ਹੋਵੇ ਫੇਰ ਵੀ ਟਿਕਟ ਭੇਜ ਦਿੰਦੇ। ਤੀਜੀ ਗੱਲਬਾਤ ਕਰਨੀ ਹੈ ਸਰੀ ਦੇ ਇੱਕ ਗੈਂਗਸਟਰ ਦੀ, ਜਿਹਦੇ ਵਿਸ਼ਵ ਦੇ ਵੱਡੇ ਗੈਂਗਾਂ ਦੇ ਨਾਲ ਸੰਬੰਧ ਦੱਸੇ ਜਾ ਰਹੇ ਆ। ਬੀਸੀ ਦੇ ਵਿੱਚ ਇੱਕ ਦਸ ਸਾਲਾ ਬੱਚੀ ਦੀ ਦਵਾਈ ਦਾ ਮਾਮਲਾ ਸੀ, ਮਿਨਿਸਟਰ ਤੱਕ ਗੱਲ ਪਹੁੰਚੀ ਸੀ, ਪਰ ਕੋਈ ਗੱਲ ਜਿਹੜੀ ਸੁਖਦਾਇਕ ਖਬਰ ਨਹੀਂ ਆ ਸਕੀ, ਇਹ ਵੀ ਚਰਚਾ ਕਰਾਂਗੇ। ਤੇ ਬਹੁਤ ਸਾਲ ਪਹਿਲਾਂ ਇੱਕ ਕੈਰੀ ਸਿਮ ਜਿਹੜੀ ਚਰਚਾ ਦੇ ਵਿੱਚ ਆਈ ਸੀ, ਜਿਹਨੇ ਰੀਨਾ ਵਿਰਕ ਨੂੰ ਮਾਰਿਆ ਸੀ, ਉਹ ਹੁਣ ਫੇਰ ਚਰਚਾ ਦੇ ਵਿੱਚ ਆ। ਹੁਣ ਕੀ ਮਾਮਲਾ ਆ, ਇਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਅੰਟੈਰੀਓ ਦੇ ਕਾਲਜਾਂ ਬਾਰੇ। ਅੰਟੈਰੀਓ ਦੇ ਕਾਲਜਾਂ ਦੇ ਵਿੱਚ ਜਦੋਂ ਦੀ ਸਰਕਾਰ ਨੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਤਬਦੀਲੀ ਕੀਤੀ ਆ, ਉੱਥੇ ਲੇ ਆਫਸ ਹੋ ਗਈਆਂ। ਲੇ ਆਫਸ ਹੋਣੀਆਂ ਹੀ ਸੀ, ਕਿਉਂਕਿ ਜਦੋਂ ਨਿਆਣੇ ਨਹੀਂ ਪੜ੍ਹਨ ਆ ਰਹੇ, ਸਟੂਡੈਂਟ ਨਹੀਂ ਪੜ੍ਹਨ ਆ ਰਹੇ, ਤੇ ਉੱਥੇ ਪੜ੍ਹਾਉਣ ਵਾਲੇ ਜਾਂ ਸਟਾਫ ਤੋਂ ਕੀ ਕਰਾਉਣਾ। ਦੱਸਿਆ ਜਾ ਰਿਹਾ ਕਿ ਦਸ ਹਜ਼ਾਰ ਸਟਾਫ ਜਿਹੜਾ ਲੇ ਆਫ ਕੀਤਾ ਗਿਆ ਤੇ ਛੇ ਸੌ ਤੋਂ ਜ਼ਿਆਦਾ ਕਾਲਜ ਪ੍ਰੋਗਰਾਮ ਕੱਟ ਹੋਏ ਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਅੰਟੈਰੀਓ ਦੇ ਇਤਿਹਾਸ ਦੇ ਵਿੱਚ ਕਦੇ ਇੰਨੇ ਬੰਦੇ ਇਕੱਠੇ ਨਹੀਂ ਕੱਢੇ ਗਏ ਜਿੰਨੇ ਹੁਣ ਕੱਢੇ ਗਏ। ਜਿਹੜੇ Students ਦਾ ਅਸਰ ਲਗਭਗ ਸਾਰੇ ਕੈਨੇਡਾ ਦੇ ਉੱਤੇ ਪਿਆ, ਪਰ ਅੰਟੈਰੀਓ ਜਿਹੜਾ ਸਭ ਤੋਂ ਹਾਰਡ ਹਿੱਟ ਹੋਇਆ ਆ। ਜਿਹੜੇ ਪ੍ਰੋਗਰਾਮਾਂ ਦੇ ਉੱਤੇ ਵੱਡੇ ਕੱਟ ਲੱਗੇ ਆ, ਵਨ ਥਰਡ ਪ੍ਰੋਗਰਾਮ ਜਿਹੜੇ ਆ ਉਹ ਬਿਜ਼ਨਸ ਤੇ ਮੈਨੇਜਮੈਂਟ ਦੇ ਸੀ ਜਿਨ੍ਹਾਂ ਦੇ ਉੱਤੇ ਕੱਟ ਲੱਗੇ ਆ। ਆਲਮੋਸਟ ਜਿਹੜਾ ਚੌਥਾ ਹਿੱਸਾ ਇੰਜੀਨੀਅਰਿੰਗ, ਟੈਕਨੋਲੋਜੀ ਤੇ ਅਪਲਾਈਡ ਸਾਇੰਸ ਤੇ ਕੱਟ ਲੱਗੇ ਆ। ਆਰਟਸ, ਮੀਡੀਆ, ਹੈਲਥ, ਹਸਪਿਟੈਲਿਟੀ ਤੇ ਟੂਰਿਜ਼ਮ, ਇਹਨਾਂ ਦੇ ਵਿੱਚ ਵੀ ਕੱਟ ਲੱਗੇ। ਮਤਲਬ ਛੇ ਸੌ ਪ੍ਰੋਗਰਾਮ ਕੱਲੇ ਅੰਟੈਰੀਓ ਦੇ ਵਿੱਚ ਕੱਟ ਕਰ ਦਿੱਤਾ ਗਿਆ, ਦਸ ਹਜ਼ਾਰ ਬੰਦੇ ਨੂੰ ਲੇ ਆਫ ਕੀਤਾ ਗਿਆ। ਇੱਥੇ ਤੱਕ Students ਕੈਨੇਡਾ ਦੇ ਵਿੱਚ ਆਉਣ ਦਾ ਅਸਰ ਸਿਰਫ ਇੱਕ ਪ੍ਰੋਵਿੰਸ ਦੇ ਉੱਤੇ ਪੈ ਰਿਹਾ। ਹੁਣ ਰੀਜ਼ਨ ਕੀ ਆ? ਜਿਹੜੇ ਇੰਟਰਨੈਸ਼ਨਲ Students ਦੀ ਐਨਰੋਲਮੈਂਟ ਦੇ ਵਿੱਚ ਗਿਣਤੀ ਘਟ ਗਈ ਆ, ਉਹਦਾ ਸਭ ਤੋਂ ਵੱਡਾ ਅਸਰ ਪਿਆ, ਕਿਉਂਕਿ ਇਹ ਸਾਰੇ ਪੈਸੇ ਦੇ ਲਈ ਉਹਨਾਂ Students ਦੇ ਉੱਤੇ ਨਿਰਭਰ ਕਰਦੇ ਸੀ। ਫੈਡਰਲ ਕੈਪ ਲਾ ਦਿੱਤਾ ਸਰਕਾਰ, ਜਿਹੜੀ ਫੈਡਰਲ ਸਰਕਾਰ ਉਹਨੇ ਕਹਿਤਾ ਵੀ ਇਹਦੇ ਤੋਂ ਵੱਧ ਅਸੀਂ ਸਟੂਡੈਂਟ ਨਹੀਂ ਸੱਦਣੇ, ਇੰਨੇ ਇੰਨੇ ਹਰ ਪ੍ਰੋਵਿੰਸ ਦੇ ਹਿੱਸੇ ਆਉਣਗੇ। ਤੇ ਕੁਦਰਤੀ ਆ ਫਿਰ ਜਦੋਂ ਕੱਟ ਵੱਡੇ ਪੱਧਰ ਦੇ ਉੱਤੇ ਲੱਗਾ ਤੇ ਇਹਦਾ ਅਸਰ ਕਾਲਜਾਂ ਦੇ ਉੱਤੇ ਵੀ ਪੈਣਾ ਹੀ ਸੀ। ਕਾਲਜਾਂ ਦੇ ਉੱਤੇ ਪਿਆ, ਨੌਕਰੀਆਂ ਦੇ ਉੱਤੇ ਵੀ ਪਿਆ। ਜਿਹੜੀ ਯੂਨੀਅਨ ਦੇ ਅਨੁਸਾਰ ਉਣੰਜਾ ਸੌ ਫੈਕਲਟੀ ਮੈਂਬਰ, ਯਾਨੀ ਜਿਹੜੇ ਪੜ੍ਹਾਉਂਦੇ ਸੀਗੇ, ਜਿਹਨਾਂ 'ਚ ਫੁੱਲ ਟਾਈਮ ਵੀ ਸੀਗੇ, ਪਾਰਟ ਟਾਈਮ ਵੀ ਸੀਗੇ, ਤੇ ਸੈਂਤੀ ਸੌ support ਸਟਾਫ ਜਿਹੜਾ ਨਾਲ ਕਾਲਜ ਦੇ ਵਿੱਚ ਹੋਰ ਕੰਮ ਕਰਦਾ ਸੀ, ਜਿਹੜੇ ਟੀਚਿੰਗ ਤੋਂ ਬਿਨਾਂ ਸੀਗੇ, ਉਹਨਾਂ ਦੀਆਂ ਨੌਕਰੀਆਂ ਗਈਆਂ, ਉਹਨਾਂ ਦੀਆਂ ਨੌਕਰੀਆਂ ਚਲੇ ਗਈਆਂ। ਉਣੰਜਾ ਸੌ ਪੜ੍ਹਾਉਣ ਵਾਲੇ ਤੇ ਸੈਂਤੀ ਸੌ ਜਿਹੜਾ support ਸਟਾਫ।
ਜਿਹੜੇ ਛੋਟੇ ਕਾਲਜ ਸੀ, ਉਹਨਾਂ ਦੇ ਉੱਤੇ ਸਭ ਤੋਂ ਵੱਡਾ ਅਸਰ ਪਿਆ। ਜਿਹੜੇ ਛੋਟੇ ਕਾਲਜ ਸੀਗੇ, ਜਿਵੇਂ ਲਾਇਲਿਸਟ ਸੀਗਾ ਤੇ ਸੇਂਟ ਲਾਰੈਂਸ ਆ ਕਿੰਗਸਟਨ ਦੇ ਵਿੱਚ, ਉਹਦੇ ਵਿੱਚ ਜਾਂ ਜਿਹੜਾ ਉਹਨਾਂ ਨੂੰ ਤੀਹ ਤੋਂ ਚਾਲੀ ਪਰਸੈਂਟ ਆਪਣੇ ਪ੍ਰੋਗਰਾਮ ਬੰਦ ਕਰਨੇ ਪਏ। ਸੇਂਟ ਲਾਰੈਂਸ ਦਾ ਪੰਜ ਹਜ਼ਾਰ ਸਟੂਡੈਂਟ ਦਾ ਸਿੱਧਾ ਸਿੱਧਾ ਨੁਕਸਾਨ ਹੋਇਆ, ਇੰਪੈਕਟ ਬਹੁਤ ਵੱਡਾ ਪਿਆ। ਇਹ ਇਹ ਜਿਹੜਾ ਕੱਟ ਆ, ਇਹ ਪੂਰੇ ਅੰਟੈਰੀਓ ਦੇ ਵਿੱਚ ਵੀ ਇਹਦਾ ਅਸਰ ਪਿਆ, ਭਾਵੇਂ ਕਿ ਜਿਹੜੇ ਜਿਹੜੇ ਪ੍ਰੋਗਰਾਮ ਤਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਨਿਰਭਰ ਕਰਦੇ ਸੀ, ਉਹਨਾਂ ਦੇ ਲਈ ਚੱਲਦੇ ਸੀ ਬਹੁਤੇ, ਉਹਨਾਂ ਦੇ ਉੱਤੇ ਤਾਂ ਪੈਣਾ ਹੀ ਸੀ, ਪਰ ਜਿਹੜੇ ਜਿਊਲਰੀ, ਆਰਟ, ਆਪਣੇ paramedic training, early childhood education, ਉਹਨਾਂ ਸਾਰਿਆਂ ਦੇ ਉੱਤੇ ਵੀ ਇਹਦਾ ਬਹੁਤ ਵੱਡੇ ਪੱਧਰ ਦੇ ਉੱਤੇ ਅਸਰ ਪਿਆ। ਕ੍ਰਿਟਿਕ ਇਹ ਕਹਿੰਦੇ ਆ ਕਿ ਇਹ ਸਿੱਧੀ ਸਿੱਧੀ ਪਾਲਿਸੀ ਤੇ ਮਿਸਮੈਨੇਜਮੈਂਟ ਆ, ਮਤਲਬ ਪਾਲਿਸੀ ਤੇ ਮਿਸਮੈਨੇਜਮੈਂਟ ਆ। ਯੂਨੀਅਨ ਇਹ ਕਹਿੰਦੀ ਆ ਕਿ ਕਾਲਜ ਫੈਡਰਲ ਸਟੱਡੀ ਕੈਪ ਨੂੰ ਇੱਕ ਐਕਸਕਿਊਜ਼ ਵਜੋਂ ਵਰਤ ਰਹੇ ਆ, ਅਸਲ ਦੇ ਵਿੱਚ ਉਸ ਬਹਾਨੇ ਨਾਲ ਪ੍ਰੋਗਰਾਮ ਬਹੁਤੇ ਕੱਟ ਕਰੀ ਜਾਂਦੇ ਆ, ਜਿਹੜੇ ਕਿ ਜਿਨ੍ਹਾਂ ਦੇ ਵਿੱਚ ਡੋਮੈਸਟਿਕ ਐਨਰੋਲਮੈਂਟ ਵੀ ਕਾਫੀ ਆ, ਉਹਨਾਂ ਨੂੰ ਵੀ ਕੱਟ ਕਰੀ ਜਾਂਦੇ ਆ। ਜਿਹੜੇ ਸਟੂਡੈਂਟਸ ਨੇ, ਜਿੱਦਾਂ ਸਤਾਰਾਂ ਸਾਲਾਂ ਦਾ ਇੱਕ ਅਲੈਕਸਿਸ ਅਰਨੋਲਡ ਆ, ਉਹਨੇ ਨਾਂ ਆਪਣਾ ਦੱਸਿਆ, ਉਹਦਾ ਉਹਦਾ ਮਤਲਬ ਇੱਕ ਜਿਹੜਾ ਡ੍ਰੀਮ ਪ੍ਰੋਗਰਾਮ ਆ ਕੈਂਸਲ ਕੀਤਾ ਗਿਆ ਤੇ ਉਹਨੂੰ ਆਪਣਾ ਪਲਾਨ ਲਾਸਟ ਮਿੰਟ ਤੇ ਚੇਂਜ ਕਰਨਾ ਪਿਆ। ਫੈਡਰਲ ਸਰਕਾਰ ਨੇ ਕਹਿ ਦਿੱਤਾ ਅਸੀਂ ਇਹਦੇ ਤੋਂ ਬਾਅਦ ਸਟੂਡੈਂਟ ਨਹੀਂ ਲੈਣੇ। ਅੰਤਰਰਾਸ਼ਟਰੀ ਸਟੂਡੈਂਟ ਡੋਮੈਸਟਿਕ ਸਟੂਡੈਂਟ ਨਾਲੋਂ ਤਿੰਨ ਗੁਣਾ ਜ਼ਿਆਦਾ ਫੀਸ ਦਿੰਦੇ ਆ। ਹੁਣ ਇੰਟਰਨੈਸ਼ਨਲ ਸਟੂਡੈਂਟ ਤੇ ਆਉਣ ਨਾਲ ਕੁਦਰਤੀ ਪ੍ਰੋਗਰਾਮ ਘਟ ਗਏ, ਪਰ ਕਾਲਜ ਵਾਲੇ ਕਰ ਕੀ ਰਹੇ ਆ? ਜਿਹੜੇ ਲੋਕਲ ਪ੍ਰੋਗਰਾਮ ਚੱਲਦੇ ਸੀ, ਜਿੱਥੋਂ ਉਹਨਾਂ ਨੂੰ ਬਹੁਤਾ ਪੈਸਾ ਨਹੀਂ ਆਉਂਦਾ ਸੀ, ਉਹਨਾਂ ਨੇ ਆਪਣੇ ਆਪ ਹੀ ਬੰਦ ਕਰਨੇ ਸ਼ੁਰੂ ਕਰ ਦਿੱਤੇ। ਬਹਾਨਾ ਇਹ ਲਾ ਲਿਆ ਕਿ ਕਿਉਂਕਿ ਫੈਡਰਲ ਕੈਪ ਆ ਸਾਡੇ ਕੋਲ, ਫੈਡਰਲ ਸਰਕਾਰ ਨੇ ਕਹਿ ਦਿੱਤਾ ਕਿ ਇਹਦੇ ਤੋਂ ਉੱਤੇ ਤੁਸੀਂ ਨਹੀਂ ਲੈ ਸਕਦੇ, ਅਸੀਂ ਉਹਨਾਂ ਨੂੰ ਵੀ ਕੱਟ ਕਰਨਾ ਸ਼ੁਰੂ ਕਰ ਦਿੱਤਾ। ਇਹ ਯੂਨੀਅਨ ਕਹਿ ਰਹੀ ਹੈ ਕਿ ਇਹ ਅਸਲ ਦੇ ਵਿੱਚ ਬਹੁਤ ਵੱਡਾ ਮਸਲਾ। ਹੁਣ ਫਿਊਚਰ ਜਿਹੜਾ ਉਹ ਦਾਅ ਦੇ ਉੱਤੇ ਆ। ਕੁਝ ਜਿਹੜੇ ਐਸੈਂਸ਼ੀਅਲ ਪ੍ਰੋਗਰਾਮਸ ਨੇ, ਇੰਜੀਨੀਅਰਿੰਗ ਆ ਜਾਂ ਐਨਰਜੀ ਨੂੰ support ਕਰਨ ਵਾਲੇ ਫੂਡ ਸੈਕਟਰਸ ਦੇ, ਉਹ ਕਹਿੰਦੇ ਵੀ ਇਹ ਜਦੋਂ ਚਲੇ ਗਏ ਇਹਨਾਂ ਕਾਲਜਾਂ ਦੇ ਵਿੱਚੋਂ ਤੇ ਅੰਟੈਰੀਓ ਦੀ ਪੂਰੀ ਦੀ ਪੂਰੀ ਇਕਨੋਮੀ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਵੱਡਾ ਅਸਰ ਪੈ ਸਕਦਾ ਹੈ। ਅਗਲੀ ਖਬਰ ਟੋਰਾਂਟੋ ਦੀ ਹੈ। ਟੋਰਾਂਟੋ ਦੇ ਸਪੀਡ ਕੈਮਰੇ ਪਹਿਲਾਂ ਵੀ ਬਹੁਤ ਚਰਚਾ ਦੇ ਵਿੱਚ ਹੋਏ ਆ, ਕਈ ਵਾਰੀ ਇਹਨਾਂ ਦੀ ਭੰਨ ਤੋੜ ਦੇ ਮਾਮਲੇ ਦੇ ਵਿੱਚ ਵੀ ਆਉਂਦੇ ਆ, ਅਕਸਰ ਖਬਰਾਂ ਇਹਦੀਆਂ ਆਉਂਦੀਆਂ ਰਹਿੰਦੀਆਂ। ਇੱਕ ਥਾਂ ਦੇ ਉੱਤੇ ਫਿਕਸ ਕੀਤੇ ਆ ਕੈਮਰੇ, ਸਟੇਸ਼ਨਰੀ ਆ, ਮਤਲਬ ਲੱਗੇ ਆ ਉਹ। ਪਤਾ ਇਹ ਲੱਗਿਆ ਵੀ ਜੇ ਤੁਸੀਂ ਮੰਨ ਲਓ ਸੱਠ ਦੀ ਸਪੀਡ ਆ ਤੇ ਜੇ ਇਕਾਹਠ ਦੀ ਸਪੀਡ ਤੇ ਵੀ ਚਲੇ ਗਏ ਤੇ ਤੁਹਾਨੂੰ ਟਿਕਟ ਦੇ ਦਿੰਦੇ ਆ। ਪੁਲਿਸ ਆਫੀਸਰ ਆਮ ਤੌਰ ਦੇ ਉੱਤੇ ਡਰਾਈਵਰ ਨੂੰ ਟਿਕਟ ਕਹਿ ਲਓ ਦਸ ਕਿਲੋਮੀਟਰ ਤੱਕ ਆਪਾਂ ਸਾਰੇ ਜਾਣਦੇ ਵੀ ਛੱਡ ਦਿੰਦੇ ਆ। ਜੇ ਤੁਸੀਂ ਅੱਸੀ ਦੀ ਸਪੀਡ ਆ, ਉਨਾਸੀ ਨੱਬੇ ਤੱਕ ਵੀ ਤੁਸੀਂ ਕਈ ਵਾਰੀ ਚਲੇ ਜਾਓ ਤੇ ਤੁਹਾਨੂੰ ਟਿਕਟ ਨਹੀਂ ਮਿਲਦੀ। ਜਿਹੜੇ ਟੋਰਾਂਟੋ ਦੇ ਇਹ ਕੈਮਰੇ ਲੱਗੇ ਆ ਜਿਹੜੇ ਫਿਕਸ ਨੇ, ਮਤਲਬ ਪੁਲਿਸ ਵਾਲੇ ਲੈ ਕੇ ਨਹੀਂ ਵੱਖ-ਵੱਖ ਥਾਵਾਂ ਦੇ ਉੱਤੇ ਰਡਾਰ ਲੈ ਕੇ ਨਹੀਂ ਖੜਦੇ, ਫਿਕਸ ਕੈਮਰੇ ਨੇ। ਜੇ ਸੱਠ ਦੀ ਸਪੀਡ ਆ, ਤੁਸੀਂ ਇਕਾਹਠ ਤੇ ਵੀ ਚਲੇ ਗਏ ਤੇ ਤੁਹਾਨੂੰ ਟਿਕਟ ਮਿਲ ਜਾਂਦੀ ਹੈ।
ਸਿਟੀ ਇਸ ਥ੍ਰੈਸ਼ਹੋਲਡ ਨੂੰ ਕਨਫਰਮ ਨਹੀਂ ਕਰ ਰਹੀ। ਸਿਟੀ ਆਫ ਟੋਰਾਂਟੋ ਆ, ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਇਹ ਟਿਕਟਾਂ ਇਦਾਂ ਦਿੱਤੀਆਂ ਜਾ ਰਹੀਆਂ ਸਿਰਫ ਮਾੜੀ ਜਿਹੀ ਸਪੀਡ ਉੱਤੇ। ਉਹ ਕਹਿੰਦੇ ਵੀ ਇਹ ਨਾ ਅਸੀਂ ਇਹਦੇ ਬਾਰੇ ਕੁਝ ਕਹਿ ਸਕਦੇ ਹਾਂ, ਪਰ ਇਹਦਾ ਅਸਰ ਜ਼ਰੂਰ ਇਨਫੋਰਸਮੈਂਟ ਦੇ ਉੱਤੇ ਹੁੰਦਾ ਹੈ। ਜਿਹੜੇ ਇਨਸਾਈਡਰ ਨੇ, ਜਿਹੜੇ ਅੰਦਰ ਦੇ ਬੰਦੇ ਨੇ, ਉਹ ਕਹਿੰਦੇ ਆ ਟੋਰਾਂਟੋ ਪੁਲਿਸ ਦੇ ਆਫੀਸਰ ਜਾਂ ਜਿਹੜਾ ਟਿਕਟ ਪੇਮੈਂਟ ਕਲਰਕ ਆ, ਉਹਨਾਂ ਦੋਹਾਂ ਨੇ ਕਨਫਰਮ ਕੀਤਾ ਕਿ ਜਿਹੜਾ ਆਮ ਤੌਰ ਦੇ ਉੱਤੇ ਸਿਰਫ ਇੱਕ ਤੋਂ ਪੰਜ ਕਿਲੋਮੀਟਰ ਜ਼ਿਆਦਾ ਜਾਣ ਦੇ ਉੱਤੇ ਵੀ ਟਿਕਟ ਦੇ ਦਿੱਤੀ ਜਾਂਦੀ ਹੈ। ਹੁਣ ਇਹ ਗੱਲ ਕਾਨੂੰਨਨ ਠੀਕ ਹੋ ਸਕਦੀ ਹੈ। ਸਕੂਲ ਜ਼ੋਨ ਦੇ ਵਿੱਚ ਜੇਕਰ ਤੀਹ ਦੇ ਉੱਤੇ ਜਾ ਰਹੇ ਹੋ ਤੇ ਜੇ ਇਕੱਤੀ ਦੇ ਉੱਤੇ ਚਲੇ ਗਏ ਤਾਂ ਟਿਕਟ ਮਿਲਣੀ ਚਾਹੀਦੀ ਹੈ, ਪਰ ਕਿਉਂਕਿ ਪੁਲਿਸ ਆਫੀਸਰ ਛੱਡ ਦਿੰਦੇ ਆਮ ਤੌਰ ਦੇ ਉੱਤੇ ਪੰਜ ਸੱਤ ਕਿਲੋਮੀਟਰ ਇੱਧਰ ਉੱਤੇ ਹੋਣ ਤਾਂ ਉਹ ਨਹੀਂ ਕੁਝ ਕਹਿੰਦੇ। ਲੋਕਾਂ ਦਾ ਵਿਵਹਾਰ ਉਦਾਂ ਦਾ ਬਣਿਆ ਹੁੰਦਾ ਕਿ ਇੱਥੇ ਤੱਕ ਅਸੀਂ ਜਾ ਸਕਦੇ, ਜਾਣ ਕੇ ਨਹੀਂ ਲੋਕ ਜਾਂਦੇ। ਜੇ ਅੱਸੀ ਦੀ ਸਪੀਡ ਆ, ਉਹ ਅੱਸੀ ਤੇ ਰਹਿਣਾ ਚਾਹੁੰਦੇ, ਪਰ ਜੇ ਕਿਤੇ ਪਚਾਸੀ ਦੇ ਉੱਤੇ ਚਲੇ ਵੀ ਗਏ, ਪੁਲਿਸ ਕੁਝ ਨਹੀਂ ਕਹਿੰਦੀ। ਹੁਣ ਉਹ ਇੱਕ ਇੱਕ ਉਹਨਾਂ ਦਾ ਸੁਭਾਅ ਬਣ ਗਿਆ। ਤੇ ਪਰ ਜਿਹੜੇ ਇਹ ਸਟੇਸ਼ਨਰੀ ਕੈਮਰੇ ਆ, ਇਹ ਬਖਸ਼ ਨਹੀਂ ਰਹੇ ਕਿਸੇ ਨੂੰ, ਇਹ ਇੱਕ ਉੱਤੇ ਵੀ ਟਿਕਟ ਜਿਹੜੇ ਆ ਦੇ ਰਹੇ ਆ। ਸੋ ਕੁਝ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਜਾ ਕੇ ਟਿਕਟ ਲਈ ਆ ਕਿ ਜਿਹੜਾ ਇੱਕ ਕਿਲੋਮੀਟਰ ਜ਼ਿਆਦਾ ਤੇਜ਼ ਚਲਾ ਕੇ ਜਦੋਂ ਉਸ ਏਰੀਏ ਦੇ ਵਿੱਚ ਗਏ, ਉੱਥੇ ਵੀ ਟਿਕਟ ਮਿਲੀ ਆ, ਸੱਤ ਕਿਲੋਮੀਟਰ ਤੇਜ਼ ਦੇ ਉੱਤੇ ਵੀ ਟਿਕਟ ਮਿਲੀ। ਹੁਣ ਇਹਦੇ ਨਾਲ ਹੋ ਕੀ ਰਿਹਾ? ਜਿਹੜੀਆਂ ਟਿਕਟਾਂ ਬਹੁਤ ਮਿਲ ਰਹੀਆਂ ਤੇ ਜੁਰਮਾਨੇ ਬਹੁਤ ਹੋ ਰਹੇ ਆ। ਇੱਕ ਜਿਹੜਾ ਪਾਰਕ ਸਾਈਡ ਡਰਾਈਵ ਦੇ ਉੱਤੇ ਲੱਗਾ ਕੱਲਾ ਕੈਮਰਾ ਆ, ਉਹਨੇ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਛਿਆਹਠ ਹਜ਼ਾਰ ਟਿਕਟਾਂ ਓਵਰ ਸਪੀਡਿੰਗ ਦੀਆਂ ਦਿੱਤੀਆਂ ਤੇ ਸੱਤ ਮਿਲੀਅਨ ਡਾਲਰ ਕੱਲਾ ਪਾਰਕ ਸਾਈਡ ਵਾਲਾ ਕੈਮਰਾ ਇਕੱਠਾ ਕਰਕੇ ਸਿਟੀ ਨੂੰ ਦੇ ਰਿਹਾ। ਇਹ ਟੋਰਾਂਟੋ ਦਾ ਮੋਸਟ ਪ੍ਰੋਫਿਟੇਬਲ ਸਪੀਡ ਕੈਮਰਾ ਮੰਨਿਆ ਜਾ ਰਿਹਾ ਇਸ ਵੇਲੇ। ਫਿਰ ਉਹੀ ਗੱਲ ਆ, ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਓਵਰ ਸਪੀਡ ਤੋਂ ਨਹੀਂ ਜਾਣਾ ਚਾਹੀਦਾ, ਪਰ ਜਿਹੜਾ ਇੱਕ ਜਿਹੜਾ ਫਰਕ ਆ ਕਿ ਪੁਲਿਸ ਵਾਲਾ ਛੱਡ ਦਿੰਦਾ ਤੁਹਾਨੂੰ ਤੇ ਉਹ ਕੈਮਰਾ ਇੱਕ ਕਿਲੋਮੀਟਰ ਉੱਤੇ ਵੀ ਟਿਕਟ ਦੇਈ ਜਾ ਰਿਹਾ। ਵੈਂਡਲਿਜ਼ਮ ਬਹੁਤ ਹੋਈ। ਪੱਚੀ ਦੇ ਵਿੱਚ ਡੇਢ ਸੌ ਕੈਮਰਾ ਜਿਹੜਾ ਤੋੜਿਆ ਲੋਕਾਂ ਨੇ, ਚਾਰ ਸੌ ਚੁਰਾਸੀ ਵਾਰੀ ਡੇਢ ਸੌ ਕੈਮਰਾ ਵੈਂਡਲਾਈਜ਼ ਕੀਤਾ, ਉਹਨੂੰ ਤੋੜਿਆ ਗਿਆ। ਲੋਕ ਕਿੰਨੇ ਗੁੱਸੇ ਨੇ ਇਸ ਸਿਸਟਮ ਤੋਂ, ਇਹਦਾ ਅੰਦਾਜ਼ਾ ਲਾਇਆ ਜਾ ਰਿਹਾ। ਜਿਹੜੇ ਪੁਲਿਸ ਨੂੰ ਪੁੱਛਿਆ ਵੀ ਜਿਹੜੀਆਂ ਕਿੰਨੀਆਂ ਟਿਕਟਾਂ ਤੁਹਾਨੂੰ ਮਿਲੀਆਂ ਇੱਕ ਤੋਂ ਪੰਜ ਕਿਲੋਮੀਟਰ ਦੇ ਵਿੱਚ, ਸਿਟੀ ਕਹਿੰਦੇ ਸਾਡੇ ਕੋਲ ਕੋਈ ਡਾਟਾ ਨਹੀਂ, ਅਸੀਂ ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ। ਜਿਹੜੀ ਪੁਲਿਸ ਆਫੀਸਰ ਦੀ ਡਿਸਕ੍ਰੀਸ਼ਨ ਆ, ਉਹਦੀ ਜਿਹੜੀ ਮਰਜ਼ੀ ਆ ਜਾਂ ਉਹਦਾ ਜਿਹੜਾ ਆਪਣਾ ਫੈਸਲਾ ਆ, ਉਹ ਫਿਰ ਵੀ ਇਹਦੇ ਉੱਤੇ ਹੈਗਾ। ਜਿਹੜਾ ਆਫੀਸਰ ਇੱਕ ਲਾਈਵ ਆਫੀਸਰ ਏਜੰਟ ਖੜਾ ਆ, ਉਹ ਡਿਸਾਈਡ ਕਰਦਾ ਲੋਕੇਸ਼ਨ ਦੇ ਉੱਤੇ ਵੀ ਸਿਚੁਏਸ਼ਨ, ਸਕੂਲ ਜ਼ੋਨ ਆ, ਹਾਈ ਰਿਸਕ ਏਰੀਆ ਆ, ਪਬਲਿਕ ਸੇਫਟੀ ਆ, ਉਹ ਬੜੇ ਮੇਨ ਕੰਸਰਨ ਆ, ਪਿੱਛੋਂ ਕੀ ਸੀ, ਕੀ ਹੋ ਗਿਆ, ਉਹ ਸਿਚੁਏਸ਼ਨ ਦੇਖ ਕੇ ਕਈ ਵਾਰੀ ਟਿਕਟ ਨਹੀਂ ਵੀ ਦਿੰਦਾ। ਇਹ ਕੈਮਰੇ ਨਹੀਂ ਛੱਡ ਰਿਹਾ। ਹੁਣ ਜਿਹੜੀ ਟਰਾਂਸਪੇਰੈਂਸੀ ਹੈ ਨਹੀਂ, ਇਹਦੇ ਨਾਲ ਡਿਸਟਰੈਸ ਹੋ ਰਿਹਾ ਸਿਟੀ, ਮਤਲਬ ਕਿਉਂਕਿ ਸੀਕ੍ਰੇਟਲੀ ਇਹਨੂੰ ਸਾਰਾ ਕੁਝ ਪੈਸਾ ਬਣਾਈ ਜਾ ਰਹੀ ਹੈ। ਇੱਕ ਪਾਰਕ ਸਾਈਡ ਵਾਲਾ ਕੈਮਰਾ ਸੱਤ ਮਿਲੀਅਨ ਡਾਲਰ ਦੇ ਰਿਹਾ ਤੇ ਲੋਕ ਕਹਿੰਦੇ ਸਾਨੂੰ ਦੱਸੋ ਤਾਂ ਸਹੀ।
ਕਿੰਨੀਆਂ ਟਿਕਟਾਂ ਇੱਕ ਕਿਲੋਮੀਟਰ ਤੋਂ ਪੰਜ ਕਿਲੋਮੀਟਰ ਦੇ ਜ਼ਿਆਦਾ ਹੋਣ ਨਾਲ ਮਿਲੀਆਂ? ਸੋ ਹੁਣ ਜਿਹੜੇ ਲੋਕਾਂ ਨੂੰ ਪੁੱਛਿਆ ਜਾ ਰਿਹਾ ਕਿ ਭਾਈ ਤੁਸੀਂ ਦੱਸੋ ਇਹਦਾ ਕੀ ਹੋ ਸਕਦਾ, ਮਾਮਲਾ ਜਿਹੜਾ ਕਾਫੀ ਗੰਭੀਰ। ਅਗਲੀ ਗੱਲਬਾਤ ਇੱਕ ਗੈਂਗਸਟਰ ਬਾਰੇ ਆ, ਉਪਿੰਦਰ ਸਿਆਣ ਇਹਦਾ ਨਾਂ ਦੱਸਿਆ ਜਾ ਰਿਹਾ, ਸਰੀ ਬੀਸੀ ਦਾ ਗੈਂਗਸਟਰ ਆ, ਬ੍ਰਦਰ ਬ੍ਰਦਰਜ਼ ਕੀਪਰਸ ਜਿਹੜਾ ਗੈਂਗ ਆ ਉਹਦੇ ਨਾਲ ਇਹਦਾ ਸਬੰਧ ਆ। ਦੋ ਇਹਦੇ ਤੇ ਸ਼ੂਟਿੰਗ ਹੋਈਆਂ ਸੀ ਤੇ ਪੁਲਿਸ ਦੇ ਰਡਾਰ ਦੇ ਉੱਤੇ ਆ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ। ਥੋੜਾ ਸਮਾਂ ਪਹਿਲਾਂ ਇਹਨੂੰ ਅਮਰੀਕਾ ਨਵਾਡਾ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਨਵਾਡਾ ਤੋਂ ਗ੍ਰਿਫਤਾਰ ਕਰਕੇ ਕੈਲੀਫੋਰਨੀਆ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂਕਿ ਮੈਥਾਫੈਂਟਾਮਾਈਨ ਆਸਟ੍ਰੇਲੀਆ ਨੂੰ ਸਮਗਲਿੰਗ ਕਰਨ ਦੇ ਇਹਦੇ ਤੇ ਚਾਰਜ ਲਾਏ ਗਏ ਆ। ਔਰ ਜਿਹੜੀ ਖਾਸ ਗੱਲ ਇਹਦੇ ਵਿੱਚ ਦੱਸੀ ਗਈ ਆ ਕਿ ਇਹ ਜਿਹੜੇ ਲਿੰਕ ਨੇ ਇਹਨਾਂ ਦੇ ਗਲੋਬਲ ਡਰੱਗ ਲਿੰਕਸ ਨੇ, ਕਿਉਂਕਿ ਇਹਨੇ ਇੰਟਰਨੈਸ਼ਨਲ ਕ੍ਰਾਈਮ ਗਰੁੱਪਸ ਦੇ ਨਾਲ ਕੰਮ ਕੀਤਾ, ਜਿਹਦੇ ਵਿੱਚ ਕਿਨਾਨ ਗੈਂਗ ਵੀ ਆ ਜਿਹੜਾ ਆਇਰਲੈਂਡ ਦੁਬਈ ਦਾ ਆ, ਇਟਾਲੀਅਨ ਮਾਫੀਆ ਵੀ ਆ, ਮੈਕਸੀਕਨ ਕਾਰਟਲ ਵੀ ਆ, ਟਰਕਿਸ਼ ਕਿੰਗਪਿਨ ਵੀ ਆ। ਜਿਹੜੀ ਜਿਹੜਾ ਡੀਈਏ ਦਾ ਅੰਡਰਕਵਰ ਆਪਰੇਸ਼ਨ ਸੀ, ਯੂਐਸ ਡਰੱਗ ਏਜੰਟਸ ਨੇ ਇੱਕ ਉਹਨਾਂ ਨੇ ਆਪ ਮਤਲਬ ਗੈਂਗਸਟਰ ਬਣ ਕੇ ਇੱਕ ਕੌਨਫੀਡੈਂਸ਼ੀਅਲ ਇਨਫੋਰਮੈਂਟ ਸੀ ਐਸ ਵਨ ਉਹਨੂੰ ਕਹਿੰਦੇ ਆ ਇਹ, ਉਹ ਆਪਣੇ ਆਪ ਨੂੰ ਡਰੱਗ ਟਰਾਂਸਪੋਰਟਰ ਜਿਹੜਾ ਟਰਾਂਸਪੋਰਟਰ ਆਪਣੇ ਆਪ ਨੂੰ ਮੰਨ ਰਿਹਾ ਸੀ ਕਿ ਮੈਂ ਉਹ ਆ। ਉਹਨੇ ਫਿਰ ਇਹ ਸਾਰੇ ਰਿੰਗ ਨੂੰ ਜਿਹੜਾ ਬਾਹਰ ਕੱਢਿਆ। ਇਹਨੂੰ ਫੜਿਆ ਕਿੱਦਾਂ? ਉਹ ਇਹ ਵਿਅਕਤੀ ਜਿਹੜਾ ਸਿਆਣ ਦੱਸਿਆ ਜਾ ਰਿਹਾ, ਇਹ ਅਨਨੋਇੰਗਲੀ ਇਹਨੇ ਅੰਡਰਕਵਰ ਸੋਰਸਸ ਦੇ ਨਾਲ ਕੰਮ ਕੀਤਾ। ਉਹਨਾਂ ਦੇ ਨਾਲ ਕੰਮ ਕਰਦਿਆਂ ਜਿਹੜਾ ਮੈਥਾਫੈਂਟਾਮਾਈਨ ਦੀ ਸ਼ਿਪਮੈਂਟ ਸੀ ਦੋ ਸੌ ਚਾਲੀ ਕਿਲੋ ਦੀ, ਕੈਲੀਫੋਰਨੀਆ ਤੋਂ ਵੀਹ ਸੌ ਤੇਈ ਦੀ ਸਮਰ ਦੇ ਵਿੱਚ ਆਸਟ੍ਰੇਲੀਆ ਨੂੰ ਭੇਜੀ। ਹੁਣ ਜਿਹੜਾ ਇਹ ਡਿਪਾਰਟਮੈਂਟ ਸੀਗਾ ਅਮਰੀਕਾ ਦਾ, ਇਹਨਾਂ ਨੇ ਇੱਕ ਗੁਪਤ ਤਰੀਕੇ ਦੇ ਨਾਲ ਆਸਟ੍ਰੇਲੀਅਨ ਪੁਲਿਸ ਦੇ ਨਾਲ ਮਿਲ ਕੇ ਇੱਕ ਨਕਲੀ ਪੈਕਟ ਤਿਆਰ ਕੀਤਾ ਉਹਦਾ ਮੈਥ ਦਾ, ਤੇ ਫਿਰ ਉਹਦੇ ਵਿੱਚ ਟਰੈਕਿੰਗ ਡਿਵਾਈਸ ਲਾਇਆ, ਜਿਹਦੇ ਨਾਲ ਸਿਡਨੀ ਦੇ ਵਿੱਚ ਜਿਹੜੇ ਗੈਂਗ ਮੈਂਬਰ ਸੀ ਕੈਲੀਫੋਰਨੀਆ ਤੋਂ ਸਿਡਨੀ ਭੇਜੀ ਜਾਣੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨੂੰ ਇਹਦੇ ਨਾਲ ਇਹ ਵੀ ਗੱਲਬਾਤ ਕੀਤੀ ਗਈ, ਜਿਹੜੇ ਫੈਂਟਾਨਿਲ ਦੇ ਕੈਮੀਕਲਸ ਨੇ ਚਾਈਨਾ ਤੋਂ America through the port of Long Beach ਲਿਆਉਣੇ, ਇੱਕ ਟਰੱਕਿੰਗ ਕੰਪਨੀ ਦੇ ਆਪਣੇ ਕੰਟੈਕਟਸ ਦੇ ਨਾਲ ਇੱਥੇ ਲਿਆਂਦੇ। ਹੁਣ ਇਹਨੇ ਦੂਜਿਆਂ ਦੇ ਨਾਲ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਵੀ ਕੰਮ ਕੀਤਾ ਤੇ ਕੈਮੀਕਲਸ ਜਿਹੜੇ ਆ ਵੈਨਕੂਵਰ ਤੋਂ ਲਾਸ ਐਂਜਲਸ। ਸੋ ਇਹ ਸਾਰੇ ਮਾਮਲੇ ਦੇ ਵਿੱਚ ਹੋਰ ਕੋਈ ਬੀਸੀ ਦਾ ਸਸਪੈਕਟ ਨਹੀਂ, ਪਰ ਇਸ ਵਿਅਕਤੀ ਦਾ ਨਾਂ ਦੱਸਿਆ ਜਾ ਰਿਹਾ ਇਹ ਦੋ ਹਜ਼ਾਰ ਸੱਤ ਦੇ ਵਿੱਚ ਵੀ ਕਨਵਿਕਟ ਹੋਇਆ ਹਥਿਆਰਾਂ ਦੇ ਮਾਮਲੇ ਦੇ ਵਿੱਚ ਤੇ ਜਿਹੜੀ ਗੈਂਗ ਵਾਇਲੈਂਸ ਦੇ ਨਾਲ ਲਗਭਗ ਪੰਦਰਾਂ ਸਾਲਾਂ ਤੋਂ ਜੁੜਿਆ ਆ। ਇਸ ਵੇਲੇ ਨਿਵਾਡਾ ਦੇ ਜੱਜ ਜਿਹੜੇ, ਉਹਨਾਂ ਨੇ ਕਿਹਾ ਕਿ ਇਹ ਹਿਰਾਸਤ ਦੇ ਵਿੱਚ ਰਹੂਗਾ ਅੰਟਲ ਇਹਨੂੰ ਕੈਲੀਫੋਰਨੀਆ ਨਹੀਂ ਭੇਜਿਆ ਜਾਂਦਾ, ਵੀ ਇਹਦੇ ਜਿਹੜੇ ਇੰਟਰਨੈਸ਼ਨਲ ਹਿਟਮੈਨ ਨੇ ਤੇ ਜਾਂ ਮਤਲਬ ਜੇ ਸੀਰੀਅਸ ਥ੍ਰੈਟ ਇਹਨੂੰ ਇਸ ਮਾਮਲੇ ਦੇ ਵਿੱਚ ਹੋ ਸਕਦਾ ਹੈ। ਅਗਲੀ ਗੱਲਬਾਤ, ਇੱਕ ਚਾਰਲੀ ਪੋਲਕ ਬੱਚੀ ਹੈ ਦਸ ਸਾਲ ਦੀ। ਇਹਦੇ ਬਾਰੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਦੋ ਤਿੰਨ ਵਾਰੀ ਗੱਲਬਾਤ ਕੀਤੀ ਆ। ਇਹਦੀ ਬਹੁਤ ਗੰਭੀਰ ਬਿਮਾਰੀ ਆ ਇੱਕ, ਉਹਨੂੰ ਬੈਟਨ ਡਿਜ਼ੀਜ਼ ਕਹਿੰਦੇ ਆ। ਬਹੁਤ ਮਹਿੰਗੀ ਦਵਾਈ ਆਉਂਦੀ ਆ ਇਹਦੀ ਤੇ ਉਹਦੇ ਸਿੰਪਟਮ ਸਲੋ ਹੁੰਦੇ। ਬੈਟਨ ਡਿਜ਼ੀਜ਼ ਦਾ ਇਲਾਜ ਕੋਈ ਨਹੀਂ, ਪਰ ਉਹ ਜਿੰਨਾ ਚਿਰ ਵੀ ਮਤਲਬ ਹੈਗੀ ਆ, ਉਹਨੂੰ ਉਹਨੂੰ ਲੰਬਾ ਕੀਤਾ ਜਾ ਸਕਦਾ ਆ ਤੇ ਉਹ ਠੀਕ ਠਾਕ ਰਹਿ ਸਕਦੀ ਆ। ਬੀਸੀ ਸਰਕਾਰ ਨੇ ਇਹਦੇ ਬਾਰੇ ਕਿਹਾ ਸੀ ਵੀ ਅਸੀਂ ਇਹਨੂੰ ਇਹ ਦਵਾਈ, ਕਿਉਂਕਿ ਇਹਦੇ ਨਾਲ ਫਾਇਦਾ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਇਹਨੂੰ ਦਵਾਈ ਫ੍ਰੀ ਨਹੀਂ ਦੇ ਰਹੇ। ਤੇ ਉਹਨੇ ਫਿਰ ਅਪੀਲ ਕੀਤੀ ਸੀ ਕਿ ਡਾਕਟਰ ਕਹਿੰਦੇ ਆ ਇਹਦੇ ਨਾਲ ਫਾਇਦਾ ਹੋ ਰਿਹਾ, ਬੱਚੀ ਦੇ ਘਰ ਦੇ ਕਹਿੰਦੇ ਆ ਇਹਦੇ ਨਾਲ ਫਾਇਦਾ ਹੋ ਰਿਹਾ, ਵੀ ਤੁਸੀਂ ਕਿਉਂ ਕਹਿੰਦੇ ਫਾਇਦਾ ਨਹੀਂ ਹੋ ਰਿਹਾ? ਸਰਕਾਰ ਕਹਿੰਦੀ ਜੀ ਸਾਨੂੰ ਲੱਗਦਾ ਫਾਇਦਾ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਆਪਣੇ ਨਿਯਮਾਂ ਤਹਿਤ ਨਹੀਂ ਦੇ ਰਹੇ। ਉਹਨੇ ਫਿਰ ਮਿਨਿਸਟਰ ਦੇ ਨਾਲ ਗੱਲਬਾਤ ਕੀਤੀ ਸੀ। ਹੈਲਥ ਮਿਨਿਸਟਰ ਜੋਜ਼ੀ ਆਸਬੋਰਨ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਇਹਨੂੰ ਡਰੱਗ ਦੀ ਫੰਡਿੰਗ ਦੇਣੀ ਆ ਜਾਂ ਕੀ ਕਰਨਾ, ਪਰਿਵਾਰ ਨੂੰ ਅਸੀਂ ਆਪ ਕਹਿੰਦੇ ਮਿਲ ਕੇ ਦੱਸਾਂਗੇ, ਪਰ ਉਹਨਾਂ ਨੇ ਕੁਝ ਨਹੀਂ ਗੱਲ ਕੀਤੀ। ਤੇ ਫੈਮਿਲੀ ਨੂੰ, ਇੱਕ ਪਰਿਵਾਰ ਨੂੰ ਹੁਣ ਲਾਸਟ ਮਿੰਟ ਦੇ ਉੱਤੇ ਈਮੇਲ ਮਿਲੀ ਆ, ਜਿਹਦੇ ਤੇ ਉਹ ਕਹਿੰਦੇ ਕਿ ਭਾਈ ਤੁਹਾਡੀ ਬੱਚੀ ਦੀ ਦਵਾਈ ਅਸੀਂ ਚਾਲੂ ਨਹੀਂ ਰੱਖ ਸਕਦੇ। ਉਹਦੀ ਮਾਂ ਨੇ ਕਿਹਾ ਵੀ ਸਾਨੂੰ ਬਹੁਤ ਹੀ ਦੁੱਖ ਆ ਕਿ ਸਰਕਾਰ ਨੇ ਕੋਈ ਉਹਨਾਂ ਦੇ ਬੱਚੇ ਦੇ ਜੀਵਨ ਲਈ ਜਿਹੜੀ ਕੇਅਰ ਨਹੀਂ ਕੀਤੀ। ਇੱਕ ਰੇਅਰ ਡਿਜ਼ੀਜ਼ ਆ, ਬਿਮਾਰੀ ਦਾ ਇਲਾਜ ਹੈ ਨਹੀਂ, ਆਮ ਬੱਚੇ ਨੂੰ ਬਿਮਾਰੀ ਨਹੀਂ ਹੁੰਦੀ, ਬਦਕਿਸਮਤੀ ਨਾਲ ਇਸ ਬੱਚੀ ਨੂੰ ਹੋ ਗਈ। ਦਵਾਈ ਬਹੁਤ ਮਹਿੰਗੀ ਆ, ਸਰਕਾਰ ਦਵਾਈ ਦੇ ਰਹੀ ਆ, ਇੱਕ ਸਟੇਜ ਤੇ ਜਾ ਕੇ ਸਰਕਾਰ ਨੇ ਦਵਾਈ ਦੇਣੀ ਬੰਦ ਕਰ ਦਿੱਤੀ। ਕਹਿੰਦੇ ਸਾਡੇ ਹਿਸਾਬ ਨਾਲ ਇਹ ਬੱਚੀ ਨੂੰ ਦਵਾਈ ਦਾ ਕੋਈ ਫਾਇਦਾ ਨਹੀਂ, ਇਹਦੇ ਨਾਲ ਕੁਝ ਨਹੀਂ ਹੋ ਸਕਦਾ। ਡਾਕਟਰ ਕਹਿੰਦੇ ਫਾਇਦਾ ਹੋ ਰਿਹਾ, ਮਾਪੇ ਕਹਿੰਦੇ ਫਾਇਦਾ ਹੋ ਰਿਹਾ। ਦੁਬਾਰਾ ਸਰਕਾਰ ਨੂੰ ਬੇਨਤੀ ਕੀਤੀ, ਹੈਲਥ ਮਿਨਿਸਟਰ ਨੂੰ ਬੇਨਤੀ ਕੀਤੀ, ਪਰ ਉਹਨਾਂ ਨੇ ਇਸ ਵੇਲੇ ਕਹਿ ਦਿੱਤਾ ਕਿ ਜੀ ਅਸੀਂ ਨਹੀਂ ਕਰ ਸਕਦੇ। ਐਕਸਪਰਟ ਪੈਨਲ ਨੇ ਕਹਿੰਦੇ ਕਿ ਕੋਈ ਸਾਡੇ ਕੋਲੇ ਪ੍ਰੂਫ ਨਹੀਂ ਹੈ ਇਸ ਗੱਲ ਦਾ ਕਿ ਇਹ ਡਰੱਗ ਇਸ ਬੱਚੀ ਦੀ, ਚਾਰਲਿਕ ਦੀ ਕੋਈ ਹੈਲਪ ਕਰ ਰਹੀ ਆ, ਪਰ ਉਹਨਾਂ ਨੇ ਸਿੱਧਾ ਸਵਾਲ ਦਾ ਜਵਾਬ ਨਹੀਂ ਦਿੱਤਾ ਜਾਂ ਇਦਾਂ ਦੀ ਗੱਲਬਾਤ ਨਹੀਂ ਕੀਤੀ। ਹੁਣ ਉਹ ਜਿਹੜੇ ਐਕਸਪਰਟ ਕਲੇਮ ਕਿਹਾ ਜਾ ਰਿਹਾ ਕਿ ਸਾਡੇ ਮਾਹਰ ਇਹ ਗੱਲ ਮੰਨਦੇ ਆ, ਉਹਨਾਂ ਮਾਹਰਾਂ ਦੇ ਉੱਤੇ ਸ਼ੱਕ ਪੈਦਾ ਹੋ ਰਹੀ ਹੈ ਕਿ ਜਿਹੜੇ ਸਰਕਾਰ ਕਹਿੰਦੀ ਆ ਆਹ ਬੰਦੇ ਇਨਵੋਲਵ ਸੀਗੇ, ਜਾਂ ਤਾਂ ਦੱਸ ਦਿਓ ਵੀ ਆਹ ਬੰਦੇ ਇਨਵੋਲਵ ਸੀਗੇ, ਇਹਨਾਂ ਨੇ ਆਹ ਫੈਸਲਾ ਦਿੱਤਾ। ਜਿਹੜੇ ਸਰਕਾਰ ਕਹਿ ਰਹੀ ਹੈ ਕਿ ਆਹ ਦੋ ਐਕਸਪਰਟ ਇਨਵੋਲਵ ਸੀਗੇ, ਉਹ ਕਹਿੰਦੇ ਅਸੀਂ ਤੇ ਵਿੱਚ ਹੈ ਹੀ ਨਹੀਂ ਸੀਗੇ। ਉਹ ਕਹਿੰਦੇ ਸਾਨੂੰ ਈਮੇਲ ਨਾ ਕਰੋ, ਅਸੀਂ ਇਸ ਕੰਮ 'ਚ ਸ਼ਾਮਲ ਨਹੀਂ ਆ। ਹੁਣ ਮਤਲਬ ਇਸ ਮਾਮਲੇ ਨੂੰ ਮਿਨਿਸਟਰ ਨੇ ਕੋਈ ਐਕਸਪਲੇਨ ਨਹੀਂ ਕੀਤਾ ਵੀ ਕਿਉਂ ਨਹੀਂ ਕੀਤਾ। ਜਿਹੜੇ ਬਾਹਰਲੇ ਮਾਹਰ ਆ, ਆਊਟਸਾਈਡ ਐਕਸਪਰਟ ਨੇ, ਉਹ ਇਸ ਗੱਲ ਦੇ ਨਾਲ ਅਸਹਿਮਤ ਆ, ਡਿਸਐਗਰੀ ਕਰਦੇ ਨੇ। ਜਿਹੜੇ ਨੈਸ਼ਨਲ ਰੇਅਰ ਡਿਜ਼ੀਜ਼ ਐਕਸਪਰਟ ਨੇ, ਉਹ ਇਹ ਕਹਿੰਦੇ ਆ ਕਿ ਰਿਵਿਊ ਜਿਹੜਾ ਆ ਉਹ ਫੇਅਰ ਨਹੀਂ ਆ, ਕਿਉਂਕਿ ਰੇਅਰ ਡਿਜ਼ੀਜ਼ ਦੇ ਵਿੱਚ ਕਈ ਕਿਸਮ ਦਾ ਡਾਟਾ ਹੁੰਦਾ ਜਿਹੜਾ ਸਰਕਾਰ ਮੰਗ ਕਰਦੀ ਆ। ਹੁਣ ਫੈਕਟਰ ਪੈਸਾ ਲੱਗ ਰਿਹਾ। ਆਸਬੋਰਨ ਨੇ ਕਿਹਾ ਕਿ ਡਿਸੀਜਨ ਸਾਡਾ ਜਿਹੜਾ, ਮਿਨਿਸਟਰ ਕਹਿੰਦੇ ਆ ਕਿ ਸਾਡੇ ਕੋਲੇ ਪੈਸੇ ਦੀ ਸਮੱਸਿਆ ਨਹੀਂ, ਜੇ ਸਮੱਸਿਆ ਨਹੀਂ, ਉਹਨਾਂ ਨੇ ਕਿਹਾ ਕਿ ਪੈਸਾ ਫੈਕਟਰ ਨਹੀਂ ਹੈ ਡਿਸਾਈਡ ਕਰਨ ਦੇ ਵਿੱਚ, ਤੇ ਹੋਰ ਫੈਕਟਰ ਕੀ ਹੋ ਸਕਦਾ? ਜੇਕਰ ਬੱਚੀ ਦੇ ਘਰ ਦੇ ਕਹਿੰਦੇ ਆ ਕਿ ਉਹਨੂੰ ਫਾਇਦਾ ਹੋ ਰਿਹਾ, ਜੇ ਉਹਦਾ ਡਾਕਟਰ ਕਹਿ ਰਿਹਾ ਕਿ ਇਸ ਬੱਚੀ ਨੂੰ ਫਾਇਦਾ ਹੋ ਰਿਹਾ, ਤੇ ਤੁਸੀਂ ਦੇ ਦਿਓ। ਉਹ ਕਹਿੰਦੇ ਪੈਸਾ ਸਾਡੇ ਕੋਲੇ ਨਹੀਂ, ਪਰ ਸਾਡੇ ਕੋਲੇ ਇਹ ਜਿਹੜੇ ਰੂਲ ਆ ਉਹ ਜ਼ਿਆਦਾ ਇੰਪੋਰਟੈਂਟ ਨੇ। ਜਿਹੜੇ ਮਾਹਰ ਉਹ ਕਹਿ ਰਹੇ ਆ ਕਿ ਸਪੈਸ਼ਲੀ ਬੀਸੀ ਦੇ ਕੋਲ ਇੱਕ ਸੌ ਚੁਰਾਨਵੇਂ million rare disease drug funds ਨੇ, ਮਤਲਬ ਉਹ ਉਹ ਔਰ ਇਹਨਾਂ ਨੇ ਹਜੇ ਤੱਕ ਕੋਈ ਪੈਸਾ ਖਰਚਿਆ ਹੀ ਨਹੀਂ ਉਹਦੇ ਵਿੱਚੋਂ। ਇੱਕ ਸੌ ਚੁਰਾਨਵੇਂ ਮਿਲੀਅਨ ਡਾਲਰ ਇਸੇ ਕੰਮ ਲਈ ਰੱਖੇ ਆ ਜਿਹੜੇ ਰੇਅਰ ਡਿਜ਼ੀਜ਼ ਡਰੱਗ ਫੰਡਸ ਨੇ। ਹੁਣ ਡਰੱਗ ਕੰਮ, ਇਹ ਦਵਾਈ ਜਿਹੜੀ ਆ ਕੰਮ ਕਰ ਰਹੀ ਆ, ਉਹਦੇ ਉਹਨੂੰ ਮਤਲਬ ਜਿਹੜੇ ਦੌਰੇ ਪੈਂਦੇ ਸੀ ਉਹ ਘਟ ਗਏ, ਉਹ ਜ਼ਿਆਦਾ ਚੰਗੀ ਤਰ੍ਹਾਂ ਜੀ ਰਹੀ ਹੈ ਬੱਚੀ ਮੈਡੀਕੇਸ਼ਨ ਦੇ ਨਾਲ। ਉਹਦੇ ਲੌਂਗ ਟਰਮ ਹੁਣ ਕਰਦੇ ਕਹਿੰਦੇ ਵੀ ਲੌਂਗ ਟਰਮ ਰਿਜ਼ਲਟ ਵੀ ਆ ਸਕਦੇ ਆ। ਸਰਕਾਰ ਨੇ ਸੁਜੈਸਟ ਕੀਤਾ ਭਾਈ ਫੰਡ ਰੇਜ਼ ਕਰ ਲਓ, ਪੈਸੇ ਇਕੱਠੇ ਕਰ ਲਓ, ਬਜਾਏ ਇਹਦੇ ਕਿ ਇੱਕ ਸੌ ਚੁਰਾਨਵੇਂ ਮਿਲੀਅਨ ਡਾਲਰ ਦੇ ਵਿੱਚੋਂ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਉਸ ਬੱਚੀ ਲਈ ਪੈਸੇ ਦੇ ਦਿੰਦੀ। ਮਿਨਿਸਟਰ ਨੇ ਕਿਹਾ ਕਿ ਗੋ ਫੰਡ ਮੀ ਦੇ ਉੱਤੇ ਜਾ ਕੇ ਤੁਸੀਂ ਅੱਠ ਲੱਖ ਡਾਲਰ ਇੱਕ ਸਾਲ ਦਾ ਰੇਜ਼ ਕਰ ਸਕਦੇ ਆ। ਤੇ ਜਿਹੜੇ ਮਾਹਰ ਨੇ ਜਾਂ ਕ੍ਰਿਟਿਕ ਨੇ, ਉਹ ਕਹਿੰਦੇ ਵੀ ਇਹ ਬਹੁਤ ਇੱਕ ਕੈਨੇਡਾ ਵਰਗੇ ਮਤਲਬ ਅਮੀਰ ਦੇਸ਼ ਦੇ ਲਈ ਇੱਕ ਬੱਚੀ ਦੇ ਡਰੱਗ ਦੇ ਪੈਸੇ ਨਾ ਦੇ ਸਕਣਾ ਇੱਕ ਬਹੁਤ ਜ਼ਾਲਮਾਨਾ ਫੈਸਲਾ ਆ। ਲੋਕ ਗੁੱਸੇ 'ਚ ਨੇ, ਪਬਲਿਕ ਗੁੱਸੇ ਦੇ ਵਿੱਚ ਆ। ਜਿਹੜੇ ਬ੍ਰੈਡ ਵੈਸਟ ਵਰਗੇ ਮੇਅਰ ਨੇ, ਉਹ ਕਹਿ ਰਹੇ ਆ ਸਰਕਾਰ ਨੂੰ ਕਿ ਤੁਹਾਡੇ ਕੋਲੇ ਕੋਈ ਇਦਾਂ ਦੀ ਗੱਲ ਨਹੀਂ, ਔਰ ਇਸ ਕਿਸਮ ਦੀ ਕੋਲਡ ਬਿਊਰੋਕ੍ਰੇਸੀ ਜਿਹੜੀ ਆ ਉਹ ਬੱਚੇ ਨੂੰ ਮਦਦ ਕਰਨ ਦੀ ਥਾਂ ਦੇ ਉੱਤੇ ਉਹ ਜਿਹੜੀ ਉਸੇ ਤਰ੍ਹਾਂ ਵਿਲਕ ਰਹੀ ਆ। ਸੋ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਆ ਤੇ ਦੇਖੋ ਸਰਕਾਰ ਨੇ ਵੈਸੇ ਇਹਦੇ ਤੇ ਕੁਝ ਕਰਨਾ ਨਹੀਂ, ਕਿਉਂਕਿ ਪਹਿਲਾਂ ਉਹਨਾਂ ਨੇ ਫੰਡਿੰਗ ਕੱਟ ਕਰ ਹੀ ਦਿੱਤੀ ਹੈ। ਫੰਡਿੰਗ ਕੱਟ ਕਰਨ ਤੋਂ ਬਾਅਦ ਉਹਨਾਂ ਨੇ ਬੇਨਤੀ ਕੀਤੀ ਹੈ, ਮਿਨਿਸਟਰ ਨੇ ਫਿਰ ਕਿਹਾ ਜੀ ਅਸੀਂ ਘਰ ਜਾ ਕੇ ਉਸ ਬੱਚੀ ਦੇ ਮਾਪਿਆਂ ਨਾਲ ਸਿੱਧੀ ਗੱਲ ਕਰਾਂਗੇ। ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਇੱਕ ਈਮੇਲ ਆਈ ਹੈ ਤੇ ਈਮੇਲ ਵੀ ਨਾ ਵਾਲੀ ਆਈ ਆ। ਲੋਕ ਇਸ ਮਾਮਲੇ ਤੋਂ ਸਰਕਾਰ ਦੇ ਲਈ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਆ। ਇੱਕ ਕੈਰੀ ਸਿਮ, ਜਿਹਨੂੰ ਪਹਿਲਾਂ ਕੈਲੀ ਐਲਡ ਕਹਿੰਦੇ ਆ, ਬਹੁਤ ਚਰਚਾ ਦੇ ਵਿੱਚ ਸੀ ਇਹ ਔਰਤ। ਚਰਚਾ ਦੇ ਵਿੱਚ ਇਸ ਕਰਕੇ ਸੀ ਕਿ ਇਹਨੇ ਚੌਦਾਂ ਸਾਲਾਂ ਦੀ ਰੀਨਾ ਵਿਰਕ ਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਮਾਰ ਦਿੱਤਾ ਸੀ। ਆਪਣੀ ਆਪ ਦਾ ਇੱਕ ਬਹੁਤ ਸ਼ੌਕਿੰਗ ਟੀਨ ਮਰਡਰ ਕੇਸ ਸੀਗਾ। ਇਹਨੂੰ ਸੈਕੰਡ ਡਿਗਰੀ ਮਰਡਰ ਦੇ ਲਈ ਕਨਵਿਕਟ ਕੀਤਾ ਗਿਆ ਸੀ, ਸਾਰੀ ਉਮਰ ਦੇ ਲਈ ਇਹਨੂੰ ਜੇਲ੍ਹ ਦੇ ਵਿੱਚ ਸਜ਼ਾ ਸੁਣਾਈ ਗਈ ਸੀ। ਹੁਣ ਇਹ ਮਾਮਲਾ ਉੱਨੀ ਸੌ ਸਤਾਨਵੇਂ ਦਾ ਸੀ। ਇਹ ਜਿਹੜੀ ਔਰਤ ਆ ਹੁਣ ਫੇਰ ਚਰਚਾ ਦੇ ਵਿੱਚ ਆ। ਹੁਣ ਚਰਚਾ ਦੇ ਵਿੱਚ ਇਸ ਕਰਕੇ ਆ ਕਿ ਜਿਹੜਾ ਪੈਰੋਲ ਬੋਰਡ ਆਫ ਕੈਨੇਡਾ ਆ, ਉਹਨਾਂ ਨੇ ਇਹਦੀ ਡੇ ਪਰੋਲ ਰਿਵੋਕ ਕਰ ਦਿੱਤੀ, ਕੈਂਸਲ ਕਰ ਦਿੱਤੀ, ਮਤਲਬ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣਾ ਲਿਮਟਿਡ ਕਰ ਦਿੱਤਾ, ਕਿਉਂਕਿ ਇਹ ਨਸ਼ੇ ਕਰਦੀ ਫੇਰ ਨਜ਼ਰ ਆਈ ਆ ਤੇ ਇਹਨੇ ਜਦੋਂ ਇਹ ਕਮਿਊਨਿਟੀ ਦੇ ਵਿੱਚ ਰਹਿ ਰਹੀ ਸੀ, ਉੱਥੇ ਬਹੁਤ ਇਹਦਾ ਵਿਵਹਾਰ ਮਾੜਾ ਆ। ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਔਰਤ ਕੈਰੀ ਸਿਮ, ਚੌਦਾਂ ਸਾਲਾਂ ਦੀ ਬੱਚੀ ਰੀਨਾ ਵਿਰਕ ਨੂੰ ਇਹਨੇ ਮਾਰ ਦਿੱਤਾ ਸੀ, ਸਜ਼ਾ ਹੋ ਗਈ। ਅੰਦਰੋਂ ਇਹਨੂੰ ਬਾਹਰ ਡੇ ਪੈਰੋਲ ਦੇ ਉੱਤੇ ਛੱਡ ਦਿੱਤਾ ਜਾਂਦਾ ਸੀ। ਛੱਡਣ ਤੋਂ ਬਾਅਦ ਹੁਣ ਚਰਚਾ ਦੇ ਵਿੱਚ ਇਸ ਕਰਕੇ ਆਈ ਆ ਕਿ ਬਾਹਰ ਛੱਡਣ ਦੇ ਬਾਵਜੂਦ ਵੀ ਇਹ ਨਸ਼ੇ ਕਰਦੀ ਨਜ਼ਰ ਆਈ ਆ। ਡਰੱਗ ਟੈਸਟ ਦੇ ਵਿੱਚ ਫੇਲ ਹੋਈ ਆ, ਮੈਥ ਦੇ ਲਈ ਪੋਜ਼ਿਟਿਵ ਵੀ ਮੈਥਫੈਂਟਾਮਿਨ ਲੈਂਦੀ ਆ ਜਨਵਰੀ ਦੇ ਵਿੱਚ, ਦੂਜੀਆਂ ਜਿਹੜੀਆਂ ਨਾਨ ਪ੍ਰਸਕ੍ਰਾਈਬਡ ਡਰੱਗ ਆ, ਅਪ੍ਰੈਲ ਦੇ ਵਿੱਚ ਪਿਛਲੇ ਸਾਲ ਕੀਤਾ ਗਿਆ ਉਹਦੀ ਮੈਡੀਕੇਸ਼ਨ ਦੇ ਉੱਤੇ, ਤੇ ਉਹ ਕਹਿੰਦੀ ਵੀ ਨਹੀਂ, ਮੈਂ ਬਾਅਦ ਚ ਪਤਾ ਲੱਗਿਆ ਕਿ ਕਿਸੇ ਹੋਰ ਦੀਆਂ ਇਹ ਦਵਾਈਆਂ ਖਾ ਰਹੀ ਸੀ। ਕਮਿਊਨਿਟੀ ਦੇ ਵਿੱਚ ਇਹਦਾ ਬਿਹੇਵੀਅਰ ਚੰਗਾ ਨਹੀਂ ਆ। ਹੁਣ ਜਿਹੜਾ ਪੈਰੋਲ ਬੋਰਡ ਆ, ਉਹ ਇਹਦੇ ਉੱਤੇ ਫੈਸਲਾ ਕਰ ਰਿਹਾ ਆ ਕਿ ਇਹਦਾ ਕੀ ਹੋਣਾ ਚਾਹੀਦਾ ਆ। ਸੋ ਇੱਕ ਵਾਰੀ ਫੇਰ ਜਿਹੜਾ ਇਹ ਔਰਤ ਆ, ਇਹ ਚਰਚਾ ਦੇ ਵਿੱਚ ਦੱਸੀ ਜਾ ਰਹੀ ਹੈ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।